ਖਬਰ ਹੁਸ਼ਿਆਰਪੁਰ ਸ਼ਹਿਰ 'ਚ ਮੌਜੂਦ ਫਤਿਹਗੜ੍ਹ ਚੁੰਗੀ ਨਜ਼ਦੀਕ ਤੋਂ ਹੈ, ਜਿੱਥੇ ਕਿ ਬੀਤੀ ਰਾਤ ਅਹਾਤੇ ਤੇ ਬਿੱਲ ਨੂੰ ਲੈ ਕੇ ਹੋਈ ਮਾਮੂਲੀ ਤਕਰਾਰ ਤੋਂ ਬਾਅਦ ਕੁਝ ਹਥਿਆਰਬੰਦ ਨੌਜਵਾਨ ਅਹਾਤੇ ਦੇ ਮਾਲਕ ਤੇ ਹਮਲਾ ਕਰਨ ਲਈ ਪਹੁੰਚ ਗਏ, ਜਿਸ ਤੋਂ ਬਾਅਦ ਅਹਾਤੇ ਦੇ ਮਾਲਕ ਵੱਲੋਂ ਆਪਣੀ ਸੁਰੱਖਿਆ ਲਈ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਹਵਾਈ ਫਾਇਰ ਕੀਤੇ ਗਏ, ਜਿਸ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਅਹਾਤੇ ਦੇ ਮਾਲਕ ਕਿਰਪਾਲ ਸਿੰਘ ਪਾਲੀ ਨੇ ਦੱਸਿਆ ਕਿ ਉਹ ਫਤਿਹਗੜ੍ਹ ਚੁੰਗੀ ਲਾਗੇ ਅਹਾਤਾ ਚਲਾਉਂਦਾ ਹੈ ਤੇ ਬੀਤੀ ਰਾਤ ਕਰੀਬ ਨੌਂ ਵਜੇ ਦੋ ਨੌਜਵਾਨ ਉਸਦੇ ਅਹਾਤੇ ਤੇ ਖਾਣ ਪੀਣ ਲਈ ਆਏ ਤੇ ਖਾਣ ਪੀਣ ਤੋਂ ਬਾਅਦ ਮਹਿਜ਼ ਇੱਕ ਸੌ ਸੱਠ ਰੁਪਏ ਦੇ ਬਿੱਲ ਬਦਲੇ ਉਸ ਦੇ ਪਿਤਾ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਉਸ ਵੱਲੋਂ ਉਕਤ ਨੌਜਵਾਨਾਂ ਨੂੰ ਅਹਾਤੇ ਚੋਂ ਬਾਹਰ ਕੱਢ ਦਿੱਤਾ ਗਿਆ ਤੇ ਕੁਝ ਮਿੰਟਾਂ ਬਾਅਦ ਹੀ ਉਕਤ ਨੌਜਵਾਨ ਆਪਣੇ ਹੋਰਨਾਂ ਸਾਥੀਆਂ ਸਮੇਤ ਹਥਿਆਰਾਂ ਨਾਲ ਲੈਸ ਹੋ ਕੇ ਉਸ ਦੇ ਅਹਾਤੇ ਤੇ ਉਸ ਉੱਪਰ ਹਮਲਾ ਕਰਨ ਦੀ ਨੀਅਤ ਨਾਲ ਪਹੁੰਚ ਗਏ, ਜਿਸ ਨਾਲ ਅਹਾਤੇ ਦੇ ਕਰਿੰਦੇ ਵੀ ਸਹਿਮ ਗਏ ਤੇ ਇਸ ਉਪਰੰਤ ਉਸ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੀ ਸੁਰੱਖਿਆ ਲਈ ਫਾਇਰ ਕੀਤੇ ਗਏ, ਜਿਸ ਤੋਂ ਬਾਅਦ ਉਕਤ ਨੌਜਵਾਨ ਮੌਕੇ ਤੋਂ ਭੱਜ ਨਿਕਲੇ। ਕਿਰਪਾਲ ਸਿੰਘ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹੋਇਆਂ ਉਕਤ ਹੁੱਲੜਬਾਜ਼ਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਡੀਐਸਪੀ ਸਿਟੀ ਅਮਰਨਾਥ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਉਕਤ ਹੁੱਲੜਬਾਜ਼ਾਂ ਨੂੰ ਕਾਬੂ ਕਰ ਲਿਆ ਜਾਵੇਗਾ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਜੀ, ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਕਿਰਪਾਲ ਸਿੰਘ ਪਾਲੀ ਹੈ।
ਠੀਕ ਹੈ ਜੀ, ਇਹ ਕਿਹੜੇ ਏਰੀਏ ਦੀ ਦੁਕਾਨ ਹੈ ਤੁਹਾਡੀ?
ਇਹ ਫਤਿਹਗੜ੍ਹ ਚੌਂਕ ਕਹਿੰਦੇ ਜੀ ਇਹਨੂੰ, ਫਤਿਹਗੜ੍ਹ ਚੁੰਗੀ।
ਠੀਕ ਹੈ ਜੀ। ਕਿਸ ਚੀਜ਼ ਦੀ ਦੁਕਾਨ ਹੈ?
ਇਹ ਵਾਈਨ ਸ਼ਾਪ ਦੇ ਨਾਲ ਜਿਹੜੇ ਹਾਤੇ ਹੁੰਦੇ, ਹਾਤਾ ਜੀ ਮੇਰੇ ਕੋਲ।
ਠੀਕ ਹੈ ਜੀ। ਕੀ ਰਾਤੀ ਵਾਰਦਾਤ ਕੀ ਹੋਈ?
ਵਾਰਦਾਤ ਦੋ ਤਿੰਨ ਮੁੰਡੇ ਇੱਥੇ ਜਿੱਦਾਂ ਡਰਿੰਕ ਕਰਨ ਆਏ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਡਰਿੰਕ ਕੀਤੀ ਆ ਤੇ ਜਾਣ ਲੱਗੇ ਤਾਂ ਬਿੱਲ ਨੂੰ ਲੈ ਕੇ ਉਹ ਮੇਰੇ ਬਜ਼ੁਰਗ ਬੈਠੇ ਸੀਗੇ ਫਾਦਰ ਸਾਹਿਬ, ਉਹਨਾਂ ਨਾਲ ਬਹਿਸ ਬਸਾਈ ਕਰਨ ਲੱਗ ਪਏ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਉਂ ਕਰਦੇ ਆ, ਤੇ ਉਹ ਮੈਨੂੰ ਕਹਿਣ ਲੱਗੇ ਤੂੰ ਸਾਨੂੰ ਜਾਣਦਾ ਨਹੀਂ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਜਾਣ ਪਛਾਣ ਦੀ ਤਾਂ ਕੋਈ ਗੱਲ ਨਹੀਂ, ਤੁਸੀਂ ਖਾਧਾ ਪੀਤਾ ਬਿੱਲ ਦਿਓ ਚਲੇ ਜਾਓ। ਮੈਂ ਉਹਨੂੰ ਹੱਥ ਵੀ ਜੋੜੇ ਵੀ ਯਾਰ ਤੁਸੀਂ ਚਲੇ ਜਾਓ। ਉਹ ਫਿਰ ਦੁਬਾਰਾ ਮੇਰੇ ਨਾਲ ਬਹਿਸ ਬਸਾਈ ਕਰਨ ਲੱਗ ਪਏ, ਹੱਥੋਂ ਪਾਈ ਕਰਨ ਲੱਗ ਪਏ। ਤੇ ਉਹਨਾਂ ਨੂੰ ਫਿਰ ਮੈਂ ਇੱਥੋਂ ਮਤਲਬ ਕਿ ਬਾਹਰ ਨੂੰ ਧੱਕਦਾ, ਮੈਂ ਕਿਹਾ ਚੱਲ ਜਾਓ। ਇੱਥੇ ਇੱਕ ਦੋ ਕਸਟਮਰ ਸੀਗੇ, ਉਹਨਾਂ ਨੇ ਵੀ ਉਹਨਾਂ ਨੂੰ ਬਾਹਰ ਨੂੰ ਕੀਤਾ। ਉਸ ਤੋਂ ਬਾਅਦ ਉਹ ਮਤਲਬ ਕਿ ਕੋਈ ਵੀਹ ਪੱਚੀ ਮਿੰਟ ਬਾਅਦ ਉਹ ਆਪਣੇ ਨਾਲ ਕੁਝ ਹੋਰ ਬੰਦਿਆਂ ਨੂੰ ਨਾਲ ਉਹਨਾਂ ਦੇ ਜਿੱਦਾਂ ਦਾਤਰ ਡੰਡੇ ਉਹ ਲੈ ਕੇ ਆ ਗਏ। ਜਦੋਂ ਮੁੰਡੇ ਸਾਡੇ ਵੀ ਸਹਿਮ ਗਏ ਉਹਨੂੰ ਦੇਖ ਕੇ, ਜਦੋਂ ਆ ਗਏ ਤਾਂ ਮੈਂ ਦੇਖਿਆ ਬਾਹਰ ਆ ਗਏ, ਤਾਂ ਮੈਂ ਫਿਰ ਸੈਲਫ ਡਿਫੈਂਸ ਵਾਸਤੇ ਮੇਰੇ ਕੋਲ ਬੱਤੀ ਬੋਰ ਰਿਵਾਲਵਰ ਆ, ਤੇ ਜਦੋਂ ਮੈਂ ਉਹਨਾਂ ਨੂੰ ਦੇਖਿਆ ਤਾਂ ਮੈਂ ਫਾਇਰ ਕੀਤੇ ਤਾਂ ਉਹ ਫਿਰ ਪਿੱਛੇ ਨੂੰ ਹਟ ਕੇ ਭੱਜ ਗਏ। ਤੇ ਜੇ ਬਾਈ ਚਾਂਸ ਇਹ ਰਿਵਾਲਵਰ ਮੇਰੇ ਕੋਲ ਨਾ ਹੁੰਦਾ ਤੇ ਉਹਨਾਂ ਨੇ ਅਟੈਕ ਕਰਨਾ ਸੀਗਾ। ਔਰ ਦੂਜੀ ਗੱਲ ਇਹ ਲਾਇਸੈਂਸ ਹੀ ਹੈ ਮੇਰੇ ਕੋਲ ਰਿਵਾਲਵਰ,
ਰਿਵਾਲਵਰ ਤੁਹਾਡੇ ਕੋਲ ਲਾਇਸੈਂਸ ਹੀ ਹੈ? ਠੀਕ ਹੈ ਜੀ। ਤੁਸੀਂ ਆਪਣੀ ਸੇਫਟੀ ਲਈ ਜਾਣੀ ਰੱਖਿਆ।
ਸੇਫਟੀ ਲਈ ਰੱਖਿਆ ਹੋਇਆ। ਤੇ ਪ੍ਰਸ਼ਾਸਨ ਨੂੰ ਹੁਣ ਇਹ ਚਾਹੀਦਾ ਕਿ ਇਦਾਂ ਦੇ ਜਿਹੜੇ ਹੁੱਲੜਬਾਜ਼ ਆ ਇਹਨਾਂ ਨੂੰ ਨੱਥ ਪਾਉਣੇ। ਇਦਾਂ ਦਾ ਕੋਈ ਕੰਮ ਨਹੀਂ ਕਰ ਸਕਦਾ ਬੰਦਾ। ਜੇ ਹਿਸਾਬ ਨਾਲ ਉਹ ਖਾ ਪੀ ਕੇ ਬਿੱਲ ਦੇ ਕਰਕੇ ਉਹ ਲੜ ਕੇ ਗਏ ਆ ਸਾਡੇ ਨਾਲ, ਉਹ ਕਿਸੇ ਨਾਲ ਵੀ ਉਹ ਕਰ ਸਕਦੇ ਆ।
ਕਿੱਦਾਂ ਦੇਖਦੇ ਹੋ ਕਿ ਜੇਕਰ ਤੁਹਾਡੇ ਕੋਲ ਮੰਨ ਲਓ ਰਿਵਾਲਵਰ ਜਾਂ ਕੋਈ ਨਾ ਹੁੰਦਾ, ਕੋਈ ਵੀ ਹਥਿਆਰ ਨਾ ਹੁੰਦਾ, ਤੇ ਤੁਹਾਡੇ ਦੇ ਕਿੱਦਾਂ?
ਤੇ ਉਹਨਾਂ ਨੇ ਮੇਰੇ ਤੇ ਮੇਰੇ ਤੇ ਦੇਖੋ ਜੀ, ਆਏ ਦਿਨ ਵਾਰਦਾਤਾਂ ਹੁੰਦੀਆਂ, ਉਹ ਕਿੱਦਾਂ ਦੀਆਂ ਹੁੰਦੀਆਂ, ਕਿਤੇ ਕੋਈ ਜਲਾ ਦਿੱਤਾ, ਕਿਤੇ ਕਿਸੇ ਨੇ ਵੱਢ ਦਿੱਤਾ, ਉਹ ਇਹੀ ਕਰਕੇ ਹੁੰਦੀਆਂ ਵੀ। ਜੇ ਉਹ ਵੀ ਜਿੱਦਾਂ ਉਹ ਆਏ ਸੀਗੇ, ਉਹ ਇਹ ਤਾਂ ਨਹੀਂ ਮੇਰੇ ਨਾਲ ਦੋਸਤੀ ਕਰਨ ਤਾਂ ਆਏ ਨਹੀਂ ਸੀਗੇ, ਉਹ ਮੇਰੇ ਨਾਲ ਉਹ ਲੜਨ ਹੀ ਆਏ ਸੀਗੇ ਉਹ, ਤੇ ਉਹ ਕੁਝ ਵੀ ਕਰ ਸਕਦੇ ਸੀਗੇ ਉਸ ਵੇਲੇ।
ਹਾਂ, ਕਿ ਕਿਸੇ ਦੇ ਸੱਟ ਚੋਟ ਤਾਂ ਨਹੀਂ ਲੱਗੀ ਤੁਹਾਡੇ ਕੋਲ?
ਨਹੀਂ, ਸਾਡਾ ਵਿਚਾਰ ਆ, ਪਰ ਉਹਨਾਂ ਨੇ ਇਹ ਗੱਲ ਹੈਗੀ ਜਾਣ ਲੱਗੇ ਵੀ ਉਹ ਇਹ ਗੱਲ ਕਹਿ ਕੇ ਗਏ ਆ ਕਿ ਤੈਨੂੰ ਕੋਈ ਗੱਲ ਨਹੀਂ, ਹੁਣ ਤਾਂ ਤੂੰ ਬਚ ਗਿਆ, ਫਾਇਰ ਕਰਤਾ, ਤੈਨੂੰ ਦੇਖਾਂਗੇ।
ਤਾਂ ਉਹਨਾਂ ਨੇ ਕਿਹਾ ਕਿ ਤਾਂ ਅ, ਤੁਸੀਂ ਜਾਣਦੇ ਨਹੀਂ ਕਿ ਬਾ- ਅ, ਪਹਿਲਾਂ ਤੁਹਾਡੇ ਕੋਲ ਤੇ ਆਏ ਗਏ ਜਾਂ ਕੋਈ ਬਾਗ ਉਹਨਾਂ ਚ?
ਨਹੀਂ, ਵਾਕਫ ਇੱਦਾਂ ਸ਼ਹਿਰ ਦੇ ਵਿੱਚ ਚਲੋ ਬਾਈ ਫੇਸ ਤਾਂ ਬੰਦਾ ਥੋੜਾ ਬਹੁਤਾ ਦੇਖਦਾ ਹੀ ਆ, ਘੁੰਮਦੇ ਫਿਰਦੇ, ਛੋਟਾ ਜਿਹਾ ਸਾਡਾ ਸ਼ਹਿਰ ਆ, ਅੱਗੇ ਵੀ ਚਲੋ ਖਾ ਪੀ ਕੇ ਬੰਦੇ ਜਾਂਦੇ ਆ, ਲੇਕਿਨ ਜਿਹੜਾ ਬਿੱਲ ਕਰਕੇ ਇੱਕ ਨਾ ਤਾਂ ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਹੈ। ਹਾਂ ਠੀਕ ਹੈ, ਬੰਦੇ ਨੇ ਕੋਈ ਖਾਧਾ ਪੀਤਾ, ਆਪਣਾ ਬਿੱਲ ਦੇਵੇ ਜਾਵੇ, ਇਹ 'ਚ ਤਾਂ ਕੋਈ
ਕਿੰਨਾ ਕੁ ਬਿੱਲ ਸੀਗਾ? ਕੀ ਕੋਈ ਜ਼ਿਆਦਾ ਬਿੱਲ ਸੀ?
ਨਹੀਂ, ਬਿੱਲ ਵੀ ਕੁਝ ਨਹੀਂ ਸੀਗਾ, ਸਿਰਫ ਇੱਕ ਸੌ ਸੱਠ ਸੱਤਰ ਰੁਪਏ ਦਾ ਬਿੱਲ ਸੀਗਾ।
ਅੱਛਾ, ਕੀ ਇੱਕ ਸੌ ਸੱਠ ਸੱਤਰ ਦੇ ਚੱਕਰ 'ਚ ਤੁਹਾਡੇ
ਇੱਕ ਸੌ ਸੱਠ ਸੱਤਰ ਤੇ ਇਹ ਤਾਂ ਆਏ ਦਿਨ ਦਸ ਦਸ ਵੀਹ ਵੀਹ ਰੁਪਏ ਤੇ ਲੋਕੀ ਬੰਦੇ ਮਾਰਦੇ, ਤਾਂ ਫਿਰ ਵੀ ਇੱਕ ਸੌ ਸੱਠ ਸੱਤਰ ਰੁਪਏ ਉਹਨਾਂ ਲਈ ਬਹੁਤ ਵੱਡੀ ਗੱਲ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਦੇਖੋ ਜੀ, ਇਹਨਾਂ ਤੇ ਜੋ ਵੀ ਬਣਦੀ ਕਾਰਵਾਈ ਕਰੇ, ਅਸੀਂ ਤਾਂ ਇਹੀ ਮੰਗ ਕਰਦੇ ਹਾਂ। ਕੱਲ੍ਹ ਨੂੰ ਮੇਰਾ ਟਾਈਮ ਹੈਗਾ ਦਸ ਸਾਢੇ ਦਸ ਵਜੇ ਦਾ ਜਾਣ ਦਾ, ਮੈਨੂੰ ਇਹ ਕਦੇ ਵੀ ਕਿਤੇ ਪੈ ਸਕਦੇ ਆ, ਮੈਨੂੰ ਭਰੋਸਾ ਨਹੀਂ ਇਹਨਾਂ ਤੇ, ਅਮਲੀ ਲੋਕ ਆ ਸਾਲੇ।
ਰਾਤੀ ਜਿਹੜੀ ਵਾਰਦਾਤ ਦੀ ਟਾਈਮਿੰਗ ਕੀ ਸੀਗੀ ਇਹਦੀ?
ਟਾਈਮਿੰਗ ਸੀਗੀ ਜੀ ਨੌ, ਉਹ ਸਾਡੇ ਕੋਲੋਂ ਗਏ ਆ ਸਾਢੇ ਅੱਠ ਵਜੇ, ਉਸ ਤੋਂ ਅੱਧੇ ਘੰਟੇ ਬਾਅਦ ਉਹ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਆ ਗਏ ਆ।
ਮੰਨ ਲਓ ਕਹਿ ਸਕਦੇ ਹਾਂ ਕਿ ਵੀ ਬਹੁਤਾ ਜ਼ਿਆਦਾ ਹਨੇਰਾ ਵੀ ਨਹੀਂ ਸੀ।
ਨਹੀਂ ਨਹੀਂ, ਨੌ ਵਜੇ ਦਾ ਟਾਈਮ ਸੀਗਾ ਜੀ ਕਰੀਬ।
ਜੀ ਸਰ, ਰਾਤੀ ਇੱਕ ਅਹਾਤੇ ਦੇ ਉੱਤੇ ਫਾਇਰਿੰਗ ਵਗੈਰਾ ਦੀ ਕੋਈ ਵਾਰਦਾਤ ਹੋਈ ਹੈ, ਉਹਦੇ ਬਾਰੇ ਕੀ?
ਕਿਰਪਾਲ ਸਿੰਘ son of Harjinder Singh, Ekta Nagar, city Hoshiarpur ਦਾ। ਇਹਦਾ ਅਹਾਤਾ ਹੈਗਾ ਸੀਗਾ ਫਤਿਹਗੜ੍ਹ ਚੁੰਗੀ ਦੇ ਵਿਚਕਾਰ। ਉੱਥੇ ਕੁਝ ਬੰਦੇ ਆਏ ਤੇ ਇਹਦੇ ਖਾਣ ਪੀਣ ਤੋਂ ਉੱਥੇ ਕੋਈ ਝਗੜਾ ਹੋਇਆ ਸੀ ਤੇ ਉਹਦੇ ਗਲ ਪੈਣ ਨੂੰ ਤਿਆਰ ਹੋ ਗਏ, ਤੇ ਜਿਹੜਾ ਕਿਰਪਾਲ ਸਿੰਘ ਆ, ਉਹਨੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਵਾਈ ਫਾਇਰ ਕੀਤੇ ਸੀ, ਦੋ ਹਵਾਈ ਫਾਇਰ ਕੀਤੇ ਸੀ ਤੇ ਉਹ ਬੰਦੇ ਭੱਜ ਗਏ। ਬੰਦੇ ਹੀ ਟਰੇਸ ਕਰ ਰਹੇ ਆ। ਇੱਕ ਵਿਪਨ ਆ, ਇੱਕ ਮੁੰਡਾ ਹੋਰ ਹੈ ਵਿਪਨ ਤੇ ਉਹ ਨਾਮਲੂਮ ਹੈ। ਇੱਕ ਚਾਰ ਪੰਜ ਅ, ਹੋਰ ਸੱਤ ਅੱਠ ਬੰਦੇ ਹੈਗੇ ਆ। ਅਸੀਂ ਉਹ ਵੈਰੀਫਾਈ ਕਰਕੇ ਉਹਨਾਂ ਦੇ ਤੁਰੰਤ ਪਰਚਾ ਦਰਜ ਕਰ ਦਿੱਤਾ ਹੈ ਤੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ arrest.
We at G N A University see potential in everyone and everything around us. We drive innovation and entrepreneurship. We groom competent global citizens to affect positive change around them.